ਮੇਰੇ ਪਿਆਰੇ ਦੋਸਤੋ, ਅੱਜ ਦੀ ਕਹਾਣੀ ਹੈ ਮਾਂ ਦੀ ਆਖਰੀ ਇੱਛਾ। ਇੱਕ ਵਾਰ ਇੱਕ ਬੁੱਢੀ ਮਾਂ ਨੂੰ ਉਸ ਦੇ ਬੇਟੇ ਨੇ ਇੱਕ ਬਜ਼ੁਰਗ ਆਸ਼ਰਮ ਵਿੱਚ ਛੱਡ ਦਿੱਤਾ। ਇਹ ਮਾਂ ਦਾ ਉਹ ਇਕਲੌਤਾ ਬੇਟਾ, ਜਿਸ ਕਰਕੇ ਮਾਂ ਨੇ ਜੀਵਨ ਭਰ ਸੰਘਰਸ਼ ਕੀਤਾ। ਇਸ ਬੇਟੇ ਲਈ ਸਭ ਕੁਝ ਕੀਤਾ ਗਿਆ ਹੈ, ਜਿੰਨਾ ਵੀ ਉਹ ਕਰ ਸਕਦੀ ਸੀ, ਅਤੇ ਅੱਜ ਵੀ ਉਹ ਆਪਣੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਪਰੇਸ਼ਾਨ ਨਹੀਂ ਦੇਖਣਾ ਚਾਹੁੰਦੀ, ਇਸ ਲਈ ਆਸ਼ਰਮ ਵਿੱਚ ਰਹਿਣ ਲਈ ਵੀ ਤਿਆਰ ਹੋ ਗਈ। ਬਜ਼ੁਰਗ ਆਸ਼ਰਮ ਵਿੱਚ ਰਹਿ ਕੇ ਹਮੇਸ਼ਾ ਆਪਣੇ ਬੇਟੇ ਨੂੰ ਯਾਦ ਕਰਦੀ ਰਹਿੰਦੀ। ਬੇਟਾ ਕੇਵਲ ਸਾਲ ਵਿੱਚ ਇੱਕ ਵਾਰ ਉਸਨੂੰ ਮਿਲਣ ਆਉਂਦਾ ਜਾਂ ਫਿਰ ਫੋਨ 'ਤੇ ਗੱਲ ਕਰ ਲੈਂਦਾ। ਕਈ ਸਾਲ ਬੀਤ ਗਏ। ਬਜ਼ੁਰਗ ਆਸ਼ਰਮ ਤੋਂ ਬੇਟੇ ਨੂੰ ਇੱਕ ਦਿਨ ਫੋਨ ਆਇਆ। ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਆਸ਼ਰਮ ਆ ਕੇ ਆਪਣੀ ਮਾਂ ਨੂੰ ਮਿਲ ਲਓ, ਉਹ ਬਹੁਤ ਸੀਰੀਅਸ ਹੈ। ਬੇਟਾ ਜਦੋਂ ਆਪਣੀ ਮਾਂ ਦੇ ਕੋਲ ਪਹੁੰਚਿਆ, ਬੇਟੇ ਨੇ ਆਪਣੀ ਮਾਂ ਤੋਂ ਉਸਦੀ ਆਖਰੀ ਇੱਛਾ ਬਾਰੇ ਪੁੱਛਦੇ ਹੋਏ ਕਿਹਾ, ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ? ਤੇ ਫਿਰ ਮੁੰਡੇ ਦੇ ਪੁੱਛਣ 'ਤੇ ਮਾਂ ਨੇ ਕਿਹਾ, ਬੇਟਾ, ਇਸ ਆਸ਼ਰਮ ਵਿੱਚ ਗਰਮੀ ਅਤੇ ਮੱਛਰ ਬਹੁਤ ਜ਼ਿਆਦਾ ਹੈ। ਇਸ ਆਸ਼ਰਮ ਲਈ ਇੱਕ ਦੋ ਫਰਿੱਜ ਅਤੇ ਕੂਲਰ ਖਰੀਦ ਕੇ ਦੇ ਦੇਈਂ। ਤੇ ਫਿਰ ਬੇਟੇ ਨੇ ਆਪਣੀ ਮਾਂ ਦੀ ਸਾਰੀ ਗੱਲ ਸੁਣੀ ਅਤੇ ਆਪਣੀ ਮਾਂ ਤੋਂ ਪੁੱਛਿਆ, ਤੁਹਾਨੂੰ ਤਾਂ ਇੱਥੇ ਇੰਨੇ ਸਾਲ ਹੋ ਗਏ, ਪਹਿਲਾਂ ਤਾਂ ਤੁਸੀਂ ਕਦੇ ਵੀ ਇਹ ਗੱਲ ਨਹੀਂ ਕਹੀ ਅਤੇ ਹੁਣ ਤੁਹਾਡਾ ਸਮਾਂ ਨਹੀਂ ਬਚਦਾ, ਹੁਣ ਤੁਸੀਂ ਇਹ ਸਭ ਕਹਿ ਰਹੇ ਹੋ। ਮਾਂ ਬੇਟੇ ਨੂੰ ਜਵਾਬ ਦਿੰਦੀ ਕਹਿੰਦੀ ਹੈ, ਬੇਟਾ, ਮੈਂ ਗਰਮੀ, ਭੁੱਖ ਅਤੇ ਪੀੜਾ ਸਹਿ ਲਿਆ, ਪਰ ਮੈਨੂੰ ਪਤਾ ਹੈ ਜਦੋਂ ਤੇਰੇ ਬੱਚੇ ਤੁਹਾਨੂੰ ਇੱਥੇ ਛੱਡ ਦੇਣਗੇ ਤਾਂ ਤੁਸੀਂ ਇਹ ਸਭ ਕੁਝ ਸਹਿਣ ਨਹੀਂ ਕਰ ਪਾਓਗੇ। ਇਸ ਲਈ ਤੇਰੀ ਸਹੂਲਤ ਲਈ ਮੈਂ ਤੁਹਾਨੂੰ ਇਹ ਸਭ ਲਗਾਉਣ ਲਈ ਕਹਿ ਰਹੀ ਹਾਂ। ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਨਾਲ ਚੰਗਾ ਵਿਵਹਾਰ ਹੋਵੇ ਤਾਂ ਤੁਸੀਂ ਵੀ ਦੂਜਿਆਂ ਨਾਲ ਚੰਗਾ ਹੀ ਵਿਵਹਾਰ ਕਰੋ। ਜੇਕਰ ਤੁਹਾਨੂੰ ਮੇਰੀ ਕਹਾਣੀ ਪਸੰਦ ਆਈ ਹੈ ਤਾਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।